ਸਤਿ ਸ੍ਰੀ ਅਕਾਲ ਜੀ ਸਾਡੇ ਜਿਹੜੀ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਸੇ ਲੜੀ ਦੇ ਵਿੱਚ ਸਾਡੇ ਜਿਹੜੇ ਪ੍ਰੋਬੇਸ਼ਟਰੀ ਡੀਐਸਪੀ ਅਫੀਸਰ ਹੈਗੇ ਪ੍ਰੀਤ ਕਵਲ ਇਹ ਅੱਜਕਲ ਐਸਐਚਓ ਢਕੋਲੀ ਦੀ ਭੂਮਿਕਾ ਨਿਭਾਰੇ ਇਹਨਾਂ ਦੇ ਨਾਲ ਡੀਐਸਪੀ ਸਾਹਿਬ ਜ਼ਿਲਕਪੁਰ ਐਸਪੀ ਆਰ ਇਹਨਾਂ ਦੀ ਟੀਮ ਨੇ ਕਾਫੀ ਅੱਛੀ ਇੱਕ ਕਾਮਯਾਬੀ ਨਸ਼ੇ ਦੇ ਖਿਲਾਫ ਹਾਸਲ ਕੀਤੀ ਹੈ ਜਿਸ ਦੇ ਵਿੱਚ ਇਹਨਾਂ ਨੇ 1 ਕਿਲੋ 800 ਗ੍ਰਾਮ ਜਿਹੜੀ ਚਰਸ ਹੈਗੀ ਉਹ ਬਰਾਮਦ ਕੀਤੀ ਹੈ ਇਸ ਦੇ ਵਿੱਚ ਇਹ ਵਿਅਕਤੀ ਇੱਕ ਜਿਹੜੀ ਪ੍ਰਾਇਮਰੀ ਜਾਣਕਾਰੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹ ਧਕੋਲੀ ਇਲਾਕੇ ਦੇ ਵਿੱਚ ਜਿਹੜੀ ਹੈਗੀ ਹੈ ਚਰਸ ਵੀ ਵਿਕਰੀ ਕਰਦੇ ਸੀਗੇ ਯੂਥ ਨੂੰ ਇਹ ਚਰਸ ਵੇਚਦੇ ਸੀਗੇ ਸੋ ਜਦੋਂ ਅਸੀਂ ਅੱਗੇ ਜਾ ਕੇ ਇਹਦੀ छानबीन ਕੀਤੀ ਤਾਂ ਸਾਹਮਣੇ ਆਇਆ ਕਿ 3 ਵਿਅਕਤੀ ਹੈਗੇ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਸ਼ਾਮਿਲ ਉਸ ਪੁਲਿਸ ਮੁਲਾਜ਼ਮ ਨੂੰ ਵੀ ਅਸੀਂ ਜਿਹੜਾ ਹੈਗਾ ਕਿਉਂਕਿ ਇਹ ਸਾਡਾ ਮਕਸਦ ਬਿਲਕੁਲ ਕਲੀਅਰ ਹੈ ਕਿ ਇਸ ਨਸ਼ੇ ਦੀ ਲੜਾਈ ਦੇ ਵਿੱਚ ਜਾਂ ਤੇ ਵਿਅਕਤੀ ਸਾਡੇ ਨਾਲ ਹੈ ਜਾਂ ਫਿਰ ਸਾਡੇ ਖਿਲਾਫ ਸੋ ਜੋ ਵੀ ਸਾਡੇ ਖਿਲਾਫ ਹੈ ਪਾਵੇ ਉਹ ਪੁਲਿਸ ਮੁਲਾਜ਼ਮ ਹੈ ਪਾਵੇ ਕੋਈ ਹੋਰ ਵਿਅਕਤੀ ਹੈਗਾ ਉਹਦੇ ਖਿਲਾਫ ਅਸੀਂ ਕਾਰਵਾਈ ਤੋਂ ਗੁਰੇਜ਼ ਨਹੀਂ ਕਰਾਂਗੇ ਇਸ ਲਈ ਇਸ ਦੇ ਵਿੱਚ ਕਾਰਵਾਈ ਕਰਦੇ ਹੋਏ ਤਿੰਨ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਪਹਿਲੇ ਵਿਅਕਤੀ ਦਾ ਨਾਮ ਗੁਰਜੀਤ ਸਿੰਘ ਹੈ ਦੂਜੇ ਦਾ ਨਾਮ ਅਨਕੁਸ਼ ਪਾਲ ਹੈ ਇਹ ਗੁਰਜੀਤ ਸਿੰਘ ਜਿਹੜਾ ਹੈਗਾ ਮਨੀ ਮਾਜਰੀ ਦਾ ਰਹਿਣ ਵਾਲਾ ਹੈਗਾ ਅਨਕੁਸ਼ ਪਾਲ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ ਦਵਿੰਦਰ ਕੁਮਾਰ ਜਿਹੜਾ ਤੀਜਾ ਦੋਸ਼ੀ ਹੈਗਾ ਇਹ ਸੀਨੀਅਰ ਸਿਪਾਹੀ ਹੈਗਾ ਪੰਜਾਬ ਪੁਲਿਸ ਦੇ ਵਿੱਚ 82 ਬਟਾਲੀਨ ਦੇ ਨਾਲ ਜੁੜਿਆ ਹੋਇਆ ਸੋ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਹਨਾਂ ਕੋਲੋਂ 1 ਕਿਲੋ 800 ਗ੍ਰਾਮ ਚਰਸ ਬਰਾਮਦ ਕੀਤੀ ਹੈ ਇੱਕ ਐਕਟੀਵਾ ਹਰਿਆਣਾ ਨੰਬਰ ਦੀ ਵੀ ਬਰਾਮਦ ਕੀਤੀ ਗਈ ਹੈ ਜਿਹੜੇ ਦੋਸ਼ੀ ਹੈਗੇ ਇਹ ਗੁਰਜੀਤ ਸਿੰਘ ਅਤੇ ਅੰਕੁਸ਼ਪਾਲ ਦੋਨਾਂ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਪਰਚੇ ਜਿਹੜੇ ਹੈਗੇ ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਦਰਜ ਸਰ ਪਰਚੂਲ ਦੀ ਪੀਪੂ ਹੁੰਦਾ ਹੈ ਦੇਖੋ ਜੀ ਇਹ ਮੌਕੇ ਤੇ ਸਾਰੇ ਫੜੇ ਗਏ ਹਨ ਤੇ ਇਹ ਪੁਲਿਸ ਮੁਲਾਜ਼ਮ ਜਿਹੜਾ ਹੈਗਾ ਆਪਣੀ ਡਿਊਟੀ ਤੋਂ ਕਈ ਦਿਨ ਦਾ ਗੈਰ ਹਾਜ਼ਰ ਚੱਲ ਰਿਹਾ ਸੀਗਾ ਔਰ ਇਸ ਕੰਮ ਦੇ ਵਿੱਚ ਇਹਨਾਂ ਦੇ ਨਾਲ ਜਿਹੜਾ ਹੈਗਾ ਸਾਹਮਣੇ ਆਇਆ ਸੋ ਉਹਦੀ ਬਾਕੀ ਦੂੰਗਾ ਇਹਨਾਂ ਨਾਲ ਤਫਤੀਸ਼ ਕਰਕੇ ਜੋ ਭੂਮਿਕਾ ਹੋਈਗੀ ਸਾਹਮਣੇ ਇਹ 82 ਬਟਾਲੀਅਨ ਦੇ ਨਾਲ ਸੰਬੰਧਿਤ ਸੀਗਾ ਉੱਥੇ 82 ਬਟਾਲੀਅਨ ਤੋਂ ਅਟੈਚ ਵਕ-ਵਕ ਥਾਵਾਂ ਤੇ ਡਿਊਟੀ ਲਈ ਹੁੰਦੇ ਨੇ ਪਰ ਬੇਸਿਕਲੀ ਮੋਡੋ ਸਪਰੈਂਡ ਦੀ ਪੁਲਿਸ ਦੇ ਸਬੰਧਿਤ ਨਾਲ ਜੁੜੇ ਹੋਏ ਇਹ ਜਿਹੜੀ ਹੁਣ ਤੱਕ ਸਾਹਮਣੇ ਆਈ ਹੈ ਪੁਸ਼ਕ੍ਰਿਸ਼ ਮੋਗਲੀ ਜਿਹੜੀ ਕੀਤੀ ਹੈ ਇਹ ਬਾਹਰੋਂ ਲੈ ਕੇ ਆਂਦੇ ਸੀਗੇ ਅ ਬੋਹਾਲੀ ਦੇ ਬਾਹਰ ਤੋਂ ਲਾ ਕੇ ਔਰ ਐਗਜ਼ੈਕਟ ਕਿੱਥੋਂ ਲੈ ਕੇ ਆਂਦੇ ਸੀਗੇ ਉਹ ਅਸੀਂ ਆਫਟਰ 31 ਦੱਸਾਂਗੇ ਲਾ ਕੇ ਜਿਹੜਾ ਇੱਥੇ ਹੋਟਲ ਦੇ ਵਿੱਚ ਕਈ ਵਾਰ ਕਮਰੇ ਲੈਂਦੇ ਸੀ ਕਮਰੇ ਲੈ ਕੇ ਫਿਰ ਇਹਨਾਂ ਦੇ ਜਿਹੜੇ ਸੰਪਰਕ ਸੀਗੇ ਉਹਦੇ ਉਹਨਾਂ ਦੇ ਨਾਲ ਹੀ ਸੇਲ ਪਰਚੇਸ ਕਰਦੇ ਸੀਗੇ ਸੋ ਇਹਨਾਂ ਦੇ ਜਿਹੜੇ ਫੋਨਸ ਹੈਗੇ ਉਹਨਾਂ ਦੀ ਮੋਬਾਈਲ ਫੋਰੈਂਸਿਕ ਕਰਾਵਾਂਗੇ ਅਸੀਂ ਕੰਟੈਕਟਸ ਵਗੈਰੇ ਦੇਖ ਕੇ ਅੱਗੇ ਇਹਨਾਂ ਨੇ ਬਾਇਰਸ ਕੌਣ ਹੈਗੇ ਉਹਨਾਂ ਤੱਕ ਵੀ ਅਸੀਂ ਪਹੁੰਚਾਂਗੇ ਸਰ ਬੇਸਿਕਲੀ ਬਾਈ ਪ੍ਰੋਫੈਸ਼ਨ ਕੀ ਕਰਦੇ ਸੀ ਕਿੰਨੇ ਹੋਰ ਇੱਕ ਦੂਜੇ ਨੂੰ ਜਾਣਦੇ ਕਿਹੜੇ ਨੇ ਇਹ ਸਾਰੀ ਗੱਲਾਂ ਜਿਹੜੀ ਹੈਗੀ ਡਿਟੇਲਸ ਉਹ ਅਸੀਂ ḍuring ਇਨਵੈਸਟੀਗੇਸ਼ਨ ਇਸ ਹਾਂ ਸਰ ਜੇ ਦੂਸਰਾ ਮਾਮਲਾ ਹੈ ਤਾਂ ਦੂਜੇ ਮਾਮਲੇ ਬਾਰੇ ਮੈਂ ਤੁਹਾਨੂੰ ਦੱਸਦਾ ਹੈ ਇਹ ਵੀ ਕਰਨਾ ਵੀ ਬੇਸਿਕਲੀ এজ ਕਿੰਨੀ ਹੈ ਕਿੰਨਾ ਵੀ ਕਿਹੜੇ ਗਰੁੱਪ ਦੇ ਉਹ ਕੋਈ ਪਹਿਲਾਂ ਕੋਈ ਮਾਮਲਾ ਦਰਖਤ ਦੇ ਜੀ ਅਨੌਨ 25 ਤੋਂ 35 ਦੀ এজ ਪ੍ਰੋਫਾਈਲ ਦੇ ਵਿੱਚ ਹੈਗੇ ਪਹਿਲਾਂ ਇਹਨਾਂ ਦੋਨਾਂ ਤੇ ਮੁਲਾਜ਼ਮ ਦਾ ਤੇ ਹਲੇ ਜਿਹੜਾ ਹੈਗਾ ਪਹਿਲੀ ਵਾਰੀ ਰੂਲ ਸਾਹਮਣੇ ਆਇਆ ਹੈ ਬਾਕੀ ਦੋ ਤੇ ਜਿਹੜੇ ਹੈਗੇ ਪਰਚੇ ਪਹਿਲੇ ਵੀ ਐਨਵੀਪੀਐਸ ਦੇ ਹਿਮਾਚਲ ਦੇ ਵਿੱਚ ਦਰਜ ਹੈਗੇ

ਦੇਖੋ ਅਸੀਂ ਵੀ ਕੋਈ ਗੱਲ ਨਾ ਕੱਚੇ ਤੌਰ ਤੇ ਹਲੇ ਨਹੀਂ ਕਹਿਣਾ ਚਾਹੁੰਦੇ ਹਲੇ ਰਿਕਵਰੀ ਹੋਈ ਹੈ ਬੰਦੇ ਅਰੈਸਟ ਹੋਏ ਇੱਕ ਵਾਰ ਸਾਨੂੰ ਫੋਰੈਂਸਿਕ ਅਨਾਲਿਸਿਸ ਡਿਟੇਲ ਕਰਨੇ ਨੂੰ ਇਨਵੈਸਟੀਗੇਸ਼ਨ ਕਰਕੇ ਅਸੀਂ ਕੱਲੇ ਕੱਲੇ ਦਾ ਰੂਲ ਕਲੀਅਰ ਕਰਦੇ ਹਾਂ ਕਿਉਂਕਿ ਪੁਲਿਸ ਮੁਲਾਜ਼ਮ ਹੋਣ ਦੇ ਨਾਲ ਕਰਕੇ ਹੋ ਸਕਦਾ ਹੋਰ ਮੁਲਾਜ਼ਮ ਵੀ ਨਾਲ ਇੱਕ ਲਿੰਕ ਚ ਹੋਣ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੇ ਹੋਰ ਵੀ ਕੋਈ ਲਿੰਕ ਚ ਹੋਏਗਾ ਭਾਵੇਂ ਉਹ ਸਿਵਲ ਦਾ ਬੰਦਾ ਹੈ ਪੁਲਿਸ ਦਾ ਹੈ ਕਿਸੇ ਹੋਰ ਮਹਿਕਮੇ ਦਾ ਹੈ ਸਾਡੇ ਸਖਤ ਤੋਂ ਸਖਤ ਕਾਰਵਾਈ ਸਰ ਜਿਵੇਂ ਮੁਖਰੀ ਦੇ ਉੱਪਰ ਵੀ ਕਾਰਵਾਈ ਦੀ ਗੱਲ ਕੀਤੀ ਸਰ 13 ਕਿਲੋ ਫੀ ਬੜੀ ਵੱਡੀ ਚੀਜ਼ ਹੈ ਹੁਣ ਇਹ ਐਡਵਰਟੀ ਰਿਕਵਰੀ ਹੋਰ ਦੁੱਤੀ ਇਸ ਦਾ ਕੋਈ ਪਬਲਿਕ ਵੱਲੋਂ ਜਿਹੜਾ ਕੋਈ ਮੈਸੇਜ ਆ ਜਾਂਦਾ ਉਹ ਵੀ ਆਧਾਰ ਬਣਦਾ ਹੈਗਾ ਦੇਖੋ ਡੈਫੀਨੇਟਲੀ ਪੁਲਿਸ ਤੋਂ ਸਮਾਜ ਦਾ ਹਿੱਸਾ ਹੈਗੀ ਅਸੀਂ ਅਸੀਂ ਤਾਂ ਸਮਾਜ ਤੋਂ ਆਂਦੇ ਸਾਡੀ ਇਨਫੋਰਮੇਸ਼ਨ ਵੀ ਦਿੰਦੇ ਇਨਫੈਕਟਸ ਮਾਨ ਜੋ ਡੀਜੀਪੀ ਸਾਹਿਬ ਸੀਐਮ ਸਾਹਿਬ ਸਪੈਸ਼ਲ ਵਿਜੀਲੈਂਸ ਆਰਡਰ ਨੇ ਮੁਹਿੰਮ ਚਲਾਈ ਹੋਈ ਹੈ ਜਿਦੇ ਵਿੱਚ ਮੈਂ ਤੇ ਡਾਈਜੀ ਸਾਹਿਬ ਅਸੀਂ ਆਪ ਜਾ ਕੇ ਲੋਕਾਂ ਨੂੰ ਮਿਲਦੇ ਆਂ ਸੰਪਰਕ ਮੀਟਿੰਗਾਂ ਕਰਦੇ ਆਂ ਉਹਨਾਂ ਨੂੰ ਰਿਕੁਐਸਟ ਕਰਦੇ ਆਂ ਕਿ ਪਿੰਡ ਦੇ ਵਿੱਚ ਗਲੀ ਮੁਹੱਲੇ ਦੇ ਵਿੱਚ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਸਾਨੂੰ ਦੱਸੋ ਅਸੀਂ ਕਾਰਵਾਈ ਕਰਾਂਗੇ ਤਰੇ ਦੇ ਵਿੱਚ ਕੋਈ ਹੋਰ ਹੋ ਸਾਹਮਣੇ ਜਿਵੇਂ ਚੱਤ ਬੇਸਿਕਲੀ ਹਰ ਕੋਈ ਕੰਜ਼ਿਊਮ ਕਰਦਾ ਹੈ ਕੋਈ ਸਟੂਡੈਂਟ ਇਹਦੇ ਵਿੱਚ ਇਨਵੋਲ ਹੋ ਜਾਂ ਸੁਪਰਸਨੋਲ ਦਿੰਦੇ ਸੀਗੇ ਜਾਂ ਕਿਸ ਤਰੀਕੇ ਨਾਲ ਇਹ ਅੱਗੇ ਸੇਲ ਕਰਦੇ ਸੀ ਕੋਈ ਕੀ ਹੈ ਤਾਂ ਦੇਖੋ ਮੈਂ ਉਹੀ ਮੇਰੀ ਬੇਨਤੀ ਹੈਗੀ ਕਿ ਹੁਣ ਰਿਕਵਰੀ ਤੋਂ ਬਾਅਦ ਕੋਈ ਵੀ ਅਸੀਂ ਗੱਲ ਜਿਹੜੀ ਕਹਿਣੀ ਹੈ ਉਹ ਠੋਸ ਤੌਰ ਤੇ ਕਹਿਣਾ ਚਾਹੁੰਦੇ ਹਾਂ ਥੋੜਾ ਜਿਹਾ 3-4 ਦਿਨ ਦੇ ਵਿੱਚ ਇਨਵੈਸਟੀਗੇਸ਼ਨ ਹੋਰ ਹੋ ਜਾਏਗੀ ਅਸੀਂ ਡਿਟੇਲ ਪ੍ਰੈਸ ਤੋਂ ਜਾਰੀ ਕਰ ਦਾਂਗੇ ਕਿਦਾ ਕੀ ਰੋਲ ਹੈਗਾ ਤੇ ਕੌਣ ਇਹਨਾਂ ਦੇ ਬਾਏਰ ਸਨ ये बटालियन से संबंधित है उनके जो अधिकारी है उनको सूचना दे दी जाएगी आगे की महकमाना कार्यवाही उनके द्वारा की जाएगी ये एग्जैक्ट डिटेल सारी प्रेस नोट देविच हैगी जो तुसी परिक्ष कर लियो दूसरे केस ना बारे में दस देना हां